ਦੇਖ ਚੈੱਕ ਕਰਦੇ ਹਾਂ। ਦੇਖੋ, ਹੁਣ ਆਪਾਂ ਪੀਸ ਦੇ ਤਰੀ ਦੇਖੋ ਕਿੰਨੀ ਸੰਘਣੀ ਹੈ, ਕਿਉਂਕਿ ਜਦੋਂ ਕੋਈ ਵਧੀਆ ਚੀਜ਼ ਬਣਾ ਕੇ ਖਾਣੀ ਹੈ, ਮਿਹਨਤ ਤਾਂ ਕਰਨੀ ਹੀ ਪੈਂਦੀ ਹੈ। ਜੇ ਆਪਾਂ ਕਹੀਏ ਬਿਨਾਂ ਮਿਹਨਤ ਤੋਂ ਆਪਾਂ ਕੋਈ ਚੀਜ਼ ਬਣਾ ਕੇ ਖਾ ਲਾਂਗੇ ਤਾਂ ਉਹ ਸੰਭਵ ਨਹੀਂ ਹੁੰਦੀ। ਤੇ ਪਹਿਲਾਂ ਬੱਕਰਾ ਖਰੀਦਣਾ, ਫਿਰ ਬੱਕਰਾ ਬਣਾਉਣਾ। ਆਹ ਦੇਖੋ, ਇੰਨਾ ਵਧੀਆ ਤਰੀ ਦਾ ਰੰਗ ਤੇ ਇਹਦੀ ਮਹਿਕ ਆ ਰਹੀ ਹੈ। ਤਾਂ ਆਪਾਂ ਇਹਨੂੰ ਖਾ ਕੇ ਦੇਖਾਂਗੇ, ਕਿਉਂਕਿ ਗਰਮ ਹੈ ਥੋੜਾ ਜਿਹਾ। ਇਹੋ ਜਿਹਾ ਮੀਟ ਤੁਸੀਂ ਕਿਸੇ ਵੀ ਥਾਂ ਤੇ ਜਾ ਕੇ ਬਿਨਾਂ ਮਤਲਬ ਗਲਤ। ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਮਟਨ ਬਣਾਉਣ ਲੱਗੇ ਹਾਂ। ਇਹਨੂੰ ਵਧੀਆ ਢੰਗ ਨਾਲ ਤੁਸੀਂ ਇਹ ਮਟਨ ਇਸ ਤਰ੍ਹਾਂ ਬਣਾਓਗੇ ਤਾਂ ਤੁਸੀਂ ਜਿਹੜਾ ਬਜ਼ਾਰੀ ਮਟਨ ਵੀ ਭੁੱਲ ਜਾਓਗੇ। ਵੱਡੇ ਵੱਡੇ ਸ਼ੈਫ ਵੀ ਇੱਦਾਂ ਦਾ ਵਧੀਆ ਮਟਨ ਨਹੀਂ ਬਣਾਉਂਦੇ, ਕਿਉਂਕਿ ਆਪਾਂ ਘਰ ਹੀ ਖਾਣ ਵਾਸਤੇ ਬਣਾਉਣਾ। ਇਹਦੇ ਵਿੱਚ ਪਹਿਲਾਂ ਪਾਈਆ ਤੋਂ ਵੱਧ ਦੇਸੀ ਘਿਓ ਪਾ ਦਿੱਤਾ ਗਿਆ। ਉਹ ਦੇਸੀ ਘਿਓ ਹੁਣ ਗਰਮ ਹੋ ਗਿਆ। ਇਹਦੇ ਵਿੱਚ ਸਿੱਧਾ ਹੀ ਮਤਲਬ ਆਪਾਂ ਸਿੱਧਾ ਇਹਨੂੰ ਮਟਨ ਨੂੰ ਪਾ ਦੇਣਾ, ਕੁਛ ਨਹੀਂ ਪਾਉਣਾ, ਕੋਈ ਮਸਾਲਾ ਨਹੀਂ, ਕੁਛ ਨਹੀਂ। ਇਹਨੂੰ ਇਸੇ ਤਰ੍ਹਾਂ ਹੀ ਆਪਾਂ ਜ਼ਿਆਦਾ ਨਹੀਂ ਤਾਂ ਪੰਦਰਾਂ ਮਿੰਟਾਂ ਨੂੰ ਆਪਾਂ ਭੁੰਨਾਂਗੇ। ਬਸ ਇਹਨੂੰ ਇਸ ਤਰ੍ਹਾਂ ਹਲਕਾ ਹਲਕਾ ਹਿਲਾਉਂਦੇ ਰਹਿਣਾ। ਇਹ ਦੋ ਕਿਲੋ ਮਟਨ ਹੈ ਜੀ, ਤੇ ਦੋ ਕਿਲੋ ਮਟਨ ਨੂੰ ਆਪਾਂ ਇਹਦੇ 'ਚ ਮਸਾਲੇ ਪਾਉਣ ਤੋਂ ਪਹਿਲਾਂ ਇਹ ਬਿਨਾਂ ਕੋਈ ਕੀਤਾ ਇਹਨੂੰ ਪੰਦਰਾਂ ਮਿੰਟ ਇਸੇ ਤਰ੍ਹਾਂ ਹੀ ਹਿਲਾ ਹਿਲਾਈ ਜਾਣਾ ਤੇ ਬਣੀ ਜਾਊਗਾ। ਇਹ ਬਿਨਾਂ ਪਾਣੀ ਤੋਂ ਆਪਾਂ ਰਸ ਮਿਸਾ ਮਟਨ ਬਣਾਵਾਂਗੇ ਜੀ। ਇਹ ਤੁਸੀਂ ਇੱਕ ਮਟਨ ਖਾਣ ਦੀ ਇੱਕ ਹੋਰ ਮਤਲਬ ਖਾਸੀਅਤ ਹੈ, ਇਹ ਮਟਨ ਜਿਵੇਂ ਜਿਵੇਂ ਪੁਰਾਣਾ ਹੁੰਦਾ, ਜਿਵੇਂ ਅੱਜ ਤੁਸੀਂ ਬਣਾਇਆ, ਜੇ ਤੁਸੀਂ ਉਸੇ ਵੇਲੇ ਖਾਣੇ ਦਾ ਸਵਾਦ ਹੋਰ ਹੋਏਗਾ। ਜੇ ਆਪਾਂ ਨੂੰ ਸਵੇਰੇ ਖਾਵਾਂਗੇ ਗਰਮ ਕਰਕੇ, ਉਹਦਾ ਸਵਾਦ ਇਹਦਾ ਹੋਰ ਮਤਲਬ ਟੇਸਟੀ ਹੋ ਜਾਏਗਾ, ਲਜ਼ੀਜ਼ ਹੋ ਜਾਏਗਾ। ਹੁਣ ਆਪਣੇ ਚਿਕਨ ਨੂੰ, ਮਟਨ ਨੂੰ ਸੌਰੀ, ਬਣਦੇ ਨੂੰ ਬਾਰਾਂ ਤੋਂ ਪੰਦਰਾਂ ਮਿੰਟ ਹੋ ਗਏ ਆ ਤੇ ਇਹਨੇ ਆਪਦਾ ਪਾਣੀ ਛੱਡਣਾ ਸ਼ੁਰੂ ਕਰਤਾ। ਦੇਖੋ ਵਿੱਚ ਆਪਾਂ ਜਿਹੜਾ ਇਹਦੇ 'ਚ ਪਾਈਆ ਤੋਂ ਥੋੜ੍ਹਾ ਜਿਹਾ ਵੱਧ ਘਿਓ ਪਾਇਆ ਸੀ, ਮਤਲਬ ਡੇਢ ਚਮਚਾ ਵੱਡਾ ਇਹ ਦੇਸੀ ਘਿਓ ਦਾ ਪਾਇਆ ਸੀ ਤੇ ਉਹ ਤਸੀਹ ਤੋਂ ਬਾਅਦ ਇਹਨੇ ਆਪਦਾ ਇਹਨੂੰ ਭੁੰਨਣ ਦੇ ਉਹਦੇ ਵਿੱਚ ਹੀ ਭੁੰਨਦੇ ਰਹੇ ਆ ਤੇ ਹੁਣ ਇਹਨੇ ਆਪਦਾ ਮਟਨ ਨੇ ਵੀ ਆਪਦਾ ਪਾਣੀ ਛੱਡਣਾ। ਤੇ ਹੁਣ ਇਹਦੇ ਥੋੜ੍ਹਾ ਥੋੜ੍ਹਾ ਕਰਕੇ ਆਪਾਂ ਆਹਿਸਤਾ ਆਹਿਸਤਾ ਮਸਾਲੇ ਪਾਵਾਂਗੇ। ਪਹਿਲਾਂ ਇਹਦੇ ਵਿੱਚ ਹੁਣ ਆਹ ਪਿਆਜ਼ ਪਿਆਜ਼ ਅਦਰਕ, ਪਿਆਜ਼, ਅਦਰਕ ਤੇ ਲਸਣ ਦਾ ਇਹ ਪੇਸਟ ਹੈ। ਜੇ ਆਪਾਂ ਆਪਦੀ ਮਰਜ਼ੀ ਲੋੜ ਅਨੁਸਾਰ ਇਹਨੂੰ ਸਾਬਤ ਵੀ ਪਾ ਸਕਦੇ ਹਾਂ। ਹੁਣ ਇਹਨੂੰ ਤਿੰਨ ਚਾਰ ਮਿੰਟ ਇਹਨੂੰ ਭੁੰਨਾਂਗੇ। ਇਹਦੇ 'ਚ ਹਰੀ ਮਿਰਚ ਵੀ ਪਾਈਆਂ ਆ। ਥੋੜ੍ਹਾ ਜਿਹਾ ਪਾਣੀ ਸਿਰਫ ਇਹਨੂੰ ਜਿਹੜਾ ਲੱਗਿਆ ਹੋਇਆ ਮਸਾਲਾ ਉਹ ਕੱਢਣ ਵਾਸਤੇ ਹੈ। ਉਹਦੇ ਵਿੱਚ ਆਪਾਂ ਇਹਦੇ ਮੀਟ ਤੇ ਜਿਹੜਾ ਮਟਨ ਬਣਾਵਾਂਗੇ, ਬੱਕਰੇ ਦਾ ਮੀਟ, ਉਹਦੇ ਵਿੱਚ ਆਪਾਂ ਪਾਣੀ ਨਹੀਂ ਪਾਵਾਂਗੇ। ਇਹਦੇ ਹਜੇ ਨੂਨ ਨਹੀਂ ਪਾਇਆ, ਕੋਈ ਹਲਦੀ ਨਹੀਂ ਪਾਈ, ਕੁਛ ਨਹੀਂ ਪਾਇਆ। ਹੁਣ ਇਹ ਜਿਵੇਂ ਜਿਵੇਂ ਇਹਦੇ ਵਿੱਚ ਮਸਾਲੇ ਤੇ ਇਹਦਾ ਪੇਸਟ ਪਵੇਗਾ, ਨੂਨ, ਹਲਦੀ, ਮਿਰਚ ਮਸਾਲਾ, ਉਵੇਂ ਉਵੇਂ ਆਪਦੀ ਇਹ ਰੰਗਤ ਫੜੇਗਾ। ਇਹ ਗੈਸ ਨੂੰ ਚੁੱਲ੍ਹੇ 'ਤੇ ਬਹੁਤ ਵਧੀਆ ਢੰਗ ਨਾਲ ਬਣਦਾ। ਉਹ ਪੇਸਟ ਪਾਤਾ ਸੀ ਪਿਆਜ਼, ਲਸਣ, ਅਦਰਕ ਦਾ ਤੇ ਉਹਨੂੰ ਤਕਰੀਬਨ ਸੱਤ ਅੱਠ ਮਿੰਟ ਹੋ ਗਏ। ਕੁੱਲ ਮਿਲਾ ਕੇ ਇਹਨੂੰ ਵੀਹ ਬਾਈ ਮਿੰਟ ਹੋ ਗਏ ਮਟਨ ਨੂੰ ਬਣਦੇ ਨੂੰ। ਤੇ ਹੁਣ ਆਪਾਂ ਇਹਦੇ ਵਿੱਚ ਮਸਾਲੇ ਮਿਕਸ ਕਰਾਂਗੇ। ਇਹਦੇ ਸਭ ਤੋਂ ਪਹਿਲਾਂ ਆਪਾਂ ਹਲਦੀ ਪਾਵਾਂਗੇ, ਹਲਦੀ ਡੇਢ ਚਮਚ। ਇਸ ਤੋਂ ਬਾਅਦ ਇਹਦੇ 'ਚ ਪਾਵਾਂਗੇ ਆਪਾਂ ਧਨੀਆ ਪਾਊਡਰ ਇੱਕ ਚਮਚ। ਉਸ ਤੋਂ ਬਾਅਦ ਪਾਵਾਂਗੇ ਆਪਾਂ ਇਹਦੇ ਕਾਲੀ ਮਿਰਚ ਦੋ ਚਮਚ, ਕਿਉਂਕਿ ਪੂਰਾ ਭਰਿਆ ਨਹੀਂ, ਇਸ ਕਰਕੇ ਆਪਾਂ ਇਹਨੂੰ ਹੋਰ ਪਾਵਾਂਗੇ। ਤੇ ਇਸ ਤੋਂ ਬਾਅਦ ਇਹਦੇ 'ਚ ਆਹ ਮੀਟ ਮਸਾਲਾ ਤੇ ਆਹ ਹੈਗੀ ਹੈ ਦੇਗੀ ਮਿਰਚ ਰੰਗ ਵਾਸਤੇ। ਤੇ ਇਹ ਇੱਕ ਇੱਕ ਚਮਚਾ ਪਾਇਆ, ਦੋ ਚਮਚੇ ਇਹਦੇ 'ਚ ਮੀਟ ਮਸਾਲੇ ਦੇ ਪਾਇਆ, ਇੱਕ ਚਮਚਾ ਦੇਗੀ ਮਿਰਚ ਦਾ ਪਾਇਆ। ਤੇ ਇਹਨੂੰ ਹੁਣ ਆਪਾਂ ਜਿਵੇਂ ਜਿਵੇਂ ਹਿਲਾਈ ਜਾਵਾਂਗੇ ਤੇ ਉਵੇਂ ਉਵੇਂ ਇਹ ਬਣੀ ਜਾਏਗਾ। ਤੇ ਨਮਕ ਮੇਰੇ ਖਿਆਲ 'ਚ ਆਪਾਂ ਨਹੀਂ ਪਾਇਆ, ਤੇ ਨਮਕ ਵੀ ਆਪਾਂ ਪਾਉਣਾ ਇਹਦੇ 'ਚ। ਨਮਕ ਆਪਾਂ ਸਵਾਦ ਅਨੁਸਾਰ ਪਾ ਸਕਦੇ ਹਾਂ।
ਮੈਂ ਇਹਦੇ ਵਿੱਚ ਨਮਕ ਨਹੀਂ ਪਾਇਆ ਸੀ, ਨਮਕ ਟੀਸੀ ਲਾ ਕੇ ਇੱਕ ਚਮਚਾ ਪਾਤਾ, ਕਿਉਂਕਿ ਇਹ ਆਪ ਵੀ ਮਤਲਬ ਜਿਹੜਾ ਇਹਦਾ ਮਟਨ ਹੁੰਦਾ ਕਰਾਰਾ ਹੁੰਦਾ, ਤੇ ਇਸ ਕਰਕੇ ਜੇ ਮੰਨ ਲਓ ਲੋੜ ਅਨੁਸਾਰ ਜੇ ਥੋੜ੍ਹਾ ਜਿਹਾ ਲੋੜ ਮਹਿਸੂਸ ਹੁੰਦੀ ਹੈ ਤਾਂ ਆਪਾਂ ਇਹਨੂੰ ਉੱਤੋਂ ਵੀ ਪਾ ਸਕਦੇ ਹਾਂ। ਤੇ ਹੁਣ ਇਹਨੂੰ ਆਪਾਂ ਇਸੇ ਤਰ੍ਹਾਂ ਹੀ ਭੁੰਨੀ ਜਾਵਾਂਗੇ ਕੜਾਹੀ ਦੇ ਵਿੱਚ। ਇਹ ਟਮਾਟਰ ਦਾ ਪੇਸਟ ਬਣਿਆ ਪਿਆ, ਇਹ ਥੋੜ੍ਹਾ ਜਿਹਾ ਰੁੱਕ ਕੇ ਪਾਵਾਂਗੇ। ਇਹਦੇ 'ਚ ਟਮਾਟਰ ਦਾ ਸੂਪ ਹੈ ਬਣਿਆ, ਪੇਸਟ ਬਣਿਆ ਪਿਆ। ਇਹ ਮੋਟੀ ਇਲਾਇਚੀ ਹੈ, ਇਹ ਦਾਲਚੀਨੀ ਹੈ, ਇਹ ਤੇਜ਼ ਪੱਤਾ ਹੈ, ਆਹ ਛੋਟੀ ਇਲਾਇਚੀ ਹੈ। ਇਹ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹੇ ਚਿਰ ਨੂੰ, ਇਹਦੇ ਨਾਲ ਟੇਸਟ ਤੇ ਇਹਦਾ ਹਾਈਜੈਨਿਕ ਢੰਗ ਨਾਲ ਵਧੀਆ ਬਣ ਜਾਏਗਾ। ਜਿਹੜਾ ਤੇਜ਼ ਪੱਤਾ ਹੈ, ਤੇਜ਼ ਪੱਤੇ ਦੇ ਨਾਲ ਚੀਜ਼ ਜਲਦੀ ਹਜਮ ਹੁੰਦੀ ਆ, ਇਹ ਲੀਵਰ ਵਾਸਤੇ ਵਧੀਆ ਹੁੰਦਾ ਤੇ ਇਹਨੂੰ ਹਰ ਸਬਜ਼ੀ 'ਚ ਵਰਤਿਆ ਜਾ ਸਕਦਾ। ਹਾਂਜੀ, ਇਹਦੇ ਵਿੱਚ ਮਸਾਲਾ ਭੁੰਨਦਿਆਂ ਨੂੰ ਹੋ ਗਏ ਛੇ ਸੱਤ ਮਿੰਟ, ਤੇ ਹੁਣ ਅਸੀਂ ਇਹਦੇ ਵਿੱਚ ਟਮਾਟਰ ਦਾ ਜਿਹੜਾ ਬਣਾਇਆ ਹੈ ਪੇਸਟ ਉਹ ਮਿਕਸ ਕਰਨ ਲੱਗੇ। ਇਸੇ ਨਾਲ ਹੀ ਤਰੀ ਬਣ ਜਾਏਗੀ, ਇਹਦੇ ਨਾਲ ਸੰਘਣਾਪਣ ਆਏਗਾ। ਤੇ ਹੁਣ ਇਹਨੂੰ ਆਪਾਂ ਵੀਹ ਤੋਂ ਪੱਚੀ ਮਿੰਟ ਹੋਰ ਭੁੰਨਾਂਗੇ ਤੇ ਫਿਰ ਇਹ ਬੱਕਰੇ ਦਾ ਮੀਟ ਆਪਣਾ ਪੰਜਾਬੀ ਬੱਕਰੇ ਦਾ ਮੀਟ ਬਣਾਉਣ ਦੀ ਤਕਨੀਕ ਥੋੜ੍ਹੀ ਅਲੱਗ ਹੈ। ਜਿਵੇਂ ਆਮ ਅੱਗੇ ਪਹਿਲਾਂ ਪਹਿਲਾਂ ਤੜਕਾ ਲਾ ਲੈਂਦੇ ਸੀ ਤੇ ਉਵੇਂ ਉਹਨੂੰ ਬਣਾਉਂਦੇ ਸੀ, ਹੁਣ ਇਹ ਤੜਕਾ ਨਾਲ ਨਾਲ ਲਾਇਆ ਤੁਹਾਡੇ ਸਾਹਮਣੇ ਆ। ਆਹ ਦੇਖੋ ਕਿੰਨੀ ਵਧੀਆ ਇਹਦੇ 'ਚ ਰੰਗਤ ਆ ਚੁੱਕੀ ਹੈ। ਤੇ ਜਦੋਂ ਬਣ ਜਾਏਗਾ ਫਿਰ ਤੁਹਾਡੇ ਨਾਲ ਗੱਲ ਕਰ। ਇਹ ਚਿਕਨ ਸੌਰੀ ਮਟਨ ਜਿਹੜਾ ਬੱਕਰੇ ਦਾ ਮੀਟ ਆਹ ਦੇਖੋ, ਜਦੋਂ ਹੱਡੀਆਂ ਨੂੰ ਛੱਡ ਦੇਵੇ ਤਾਂ ਉਦੋਂ ਸਮਝ ਲਓ ਬਣ ਗਿਆ। ਜਦੋਂ ਇਹਦੇ ਵਿੱਚ ਆਪਾਂ ਸਾਰਾ ਕੁਛ ਹੀ ਪਾਤਾ ਸੀ, ਪਹਿਲਾਂ ਆਪਾਂ ਇਹਨੂੰ ਘਿਓ ਦੇ ਵਿੱਚ ਭੁੰਨਿਆ ਪੰਦਰਾਂ ਮਿੰਟ ਦੇ ਲਗਭਗ, ਫਿਰ ਇਹਦੇ ਵਿੱਚ ਪਿਆਜ਼ ਲਸਣ ਪਿਆਜ਼ ਲਸਣ ਅਦਰਕ ਅਤੇ ਹਰੀ ਮਿਰਚ ਦਾ ਪੇਸਟ ਪਾਤਾ, ਪੰਜ ਮਿੰਟ ਫਿਰ ਭੁੰਨਿਆ। ਜਦੋਂ ਪੇਸਟ ਭੁੱਜ ਗਿਆ ਸਾਰਾ ਤਾਂ ਫਿਰ ਇਹਦੇ ਵਿੱਚ ਆਪਾਂ ਹਲਦੀ, ਨੂਣ, ਮਿਰਚ ਮਸਾਲਾ, ਖੜ੍ਹੇ ਮਸਾਲੇ, ਦੇਗੀ ਮਿਰਚ, ਧਨੀਆ ਪਾਊਡਰ, ਇਹ ਸਾਰਾ ਆਪਾਂ ਇਹਦੇ 'ਚ ਪਾ ਦਿੱਤਾ। ਅਤੇ ਹੁਣ ਦੇਖੋ ਕਿੰਨਾ ਵਧੀਆ ਇਹ ਨੇ ਰੰਗਤ ਇਹਦੇ 'ਤੇ ਆ ਗਈ ਹੈ। ਹੁਣ ਆਪਾਂ ਖਾ ਕੇ ਇਹਦਾ ਟੇਸਟ ਵੀ ਕਰਾਂਗੇ ਵੀ ਇਹ ਕਿਸ ਤਰ੍ਹਾਂ ਦਾ ਬਣਿਆ ਹੋਇਆ। ਅਤੇ ਇਹ ਪੰਜਾਬੀ ਲੋਕ ਬੱਕਰੇ ਦਾ ਮੀਟ ਬੜੇ ਚਾਅ ਉਤਸ਼ਾਹ ਨਾਲ ਬਣਾਉਂਦੇ। ਜਿਹੜੇ ਪਹਿਲੇ ਸਮਿਆਂ 'ਚ ਇਹ ਦੋ ਦੋ ਘੰਟੇ ਵੀ ਲੈਂਦਾ ਸੀ, ਪਰ ਹੁਣ ਸਮੇਂ ਦੇ ਨਾਲ ਨਾਲ ਕਿਉਂਕਿ ਗੈਸ ਜਾਂ ਅੱਗ ਲਗਾਤਾਰ ਬਲਦੀ ਰਹਿੰਦੀ ਹੈ, ਇਸ ਕਰਕੇ ਇਹ ਜਲਦੀ ਤਿਆਰ ਹੋਣ ਲੱਗ ਗਿਆ। ਜਦੋਂ ਆਪਾਂ ਸਾਰੇ ਮਸਾਲੇ ਦੇ ਵਿੱਚ ਪਾਤੇ ਸੀ, ਉਸ ਤੋਂ ਬਾਅਦ ਇਹ ਪੰਦਰਾਂ ਮਿੰਟ ਵੀਹਾਂ ਮਿੰਟਾਂ ਦੇ ਵਿੱਚ ਇਹ ਤਿਆਰ ਹੋ ਗਿਆ ਜੀ। ਆਹ ਦੇਖ ਲਓ, ਆਪਾਂ ਹੁਣ ਦੇਖ ਚੈੱਕ ਕਰਦੇ ਹਾਂ। ਦੇਖੋ ਹੁਣ ਆਪਾਂ ਪੀਸ ਦੇ ਤਰੀ ਦੇਖੋ ਕਿੰਨੀ ਸੰਘਣੀ ਹੈ।
ਕਿਉਂਕਿ ਜਦੋਂ ਕੋਈ ਵਧੀਆ ਚੀਜ਼ ਬਣਾ ਕੇ ਖਾਣੀ ਹੈ, ਮਿਹਨਤ ਤਾਂ ਕਰਨੀ ਹੀ ਪੈਂਦੀ ਹੈ। ਜੇ ਆਪਾਂ ਕਹੀਏ ਬਿਨਾਂ ਮਿਹਨਤ ਤੋਂ ਆਪਾਂ ਕੋਈ ਚੀਜ਼ ਬਣਾ ਕੇ ਖਾ ਲਾਂਗੇ ਤਾਂ ਉਹ ਸੰਭਵ ਨਹੀਂ ਹੁੰਦੀ। ਤੇ ਪਹਿਲਾਂ ਬੱਕਰਾ ਖਰੀਦਣਾ, ਫਿਰ ਬੱਕਰਾ ਬਣਾਉਣਾ। ਆਹ ਦੇਖੋ, ਇੰਨਾ ਵਧੀਆ ਤਰੀ ਦਾ ਰੰਗ ਤੇ ਇਹਦੀ ਮਹਿਕ ਆ ਰਹੀ ਹੈ। ਤਾਂ ਆਪਾਂ ਇਹਨੂੰ ਖਾ ਕੇ ਦੇਖਾਂਗੇ, ਕਿਉਂਕਿ ਗਰਮ ਹੈ ਥੋੜ੍ਹਾ ਜਿਹਾ। ਇਹੋ ਜਿਹਾ ਮੀਟ ਤੁਸੀਂ ਕਿਸੇ ਵੀ ਥਾਂ ਤੇ ਜਾ ਕੇ ਬਿਨਾਂ ਮਤਲਬ ਗਲਤ ਮਸਾਲੇ ਖਾ ਪਾ ਕੇ ਬਣਾਇਆ ਹੋਇਆ ਖਾਣ ਨਾਲੋਂ ਘਰੇ ਬਿਹਤਰੀਨ ਤੇ ਹਾਈਜੈਨਿਕ ਮੀਟ ਘਰੇ ਬਣਾ ਕੇ ਖਾਓ ਤੇ ਆਨੰਦ ਲਓ। ਤੇ ਪੀਸ ਵੀ ਇਹਦੇ ਬਹੁਤ ਵਧੀਆ ਬਣੇ ਹੋਏ ਆ। ਇਹੋ ਜਿਹੀਆਂ ਰੈਸਪੀਆਂ ਤੇ ਹੋਰ ਦਿਲਚਸਪ ਵੀਡੀਓ ਦੇਖਣ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਕਮੈਂਟ ਕਰੋ, ਸ਼ੇਅਰ ਕਰੋ ਤੇ ਆਪਦੇ ਕੀਮਤੀ ਸੁਝਾਅ ਦਿਓ ਕਿ ਮੇਰੀ ਵੀਡੀਓ।